ਅਕਾਲ ਜੀ, Pehchaan Boutique Sangrur ਵੱਲੋਂ ਅੱਜ ਤੁਹਾਡੇ ਸਾਰਿਆਂ ਲਈ ਆਪਾਂ ਇੱਕ ਯੂਨੀਕ ਜਿਹਾ ਪੀਸ ਲੈ ਕੇ ਹਾਜ਼ਰ ਹਾਂ ਜੀ। ਸਿਮਰ ਦਾ ਫੈਬਰਿਕ ਰਹੇਗਾ ਔਰ ਇਸ ਤੇ ਆਪਾਂ ਹੈਂਡ ਵਰਕ ਦਾ ਕੰਮ ਦਿੱਤਾ ਗਿਆ ਹੈ। ਨੈਕ ਦੇਖ ਸਕਦੇ ਹੋ ਤੁਸੀਂ, ਬੜੀ ਫਿਨਿਸ਼ਿੰਗ ਨਾਲ ਆਪਾਂ ਵਰਕ ਕੀਤਾ ਹੋਇਆ, ਪ੍ਰੋਪਰਲੀ ਹੈਂਡ ਵਰਕ ਰਹੇਗਾ। ਬਾਜੂ ਇਸ ਦੇ ਆਪਾਂ ਬੜੇ ਪਿਆਰੇ ਬਣਾਏ ਹੈਗੇ। ਔਰਗੰਜਾ ਦਾ ਪੈਚ ਦੇ ਕੇ ਆਪਾਂ ਉਸ ਨੂੰ ਟਰਾਂਸਪੇਰੈਂਟ ਰੱਖਿਆ ਹੈਗਾ ਔਰ ਉਸ ਤੇ ਆਪਾਂ ਵਰਕ ਦਿੱਤਾ ਹੈਗਾ, ਦੋਨਾਂ ਸਾਈਡ ਵੇਲ ਦਿੱਤੀ ਹੈ ਔਰ ਬਾਕੀ ਬਾਜੂ ਤੇ ਤੁਸੀਂ ਲਾਈਨਿੰਗ ਕਰਵਾ ਸਕਦੇ ਹੋ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕੀਤੀ ਆਪਾਂ ਇਸ ਨੂੰ। ਤੁਸੀਂ ਹਾਫ ਬਾਜੂ ਵੀ ਕਰਵਾ ਸਕਦੇ ਹੋ, ਫੁੱਲ ਵੀ ਕਰਵਾ ਸਕਦੇ ਹੋ ਔਰ ਬਾਟਮ ਤੇ ਇਦਾਂ ਦਾ ਵਰਕ ਆ ਗਿਆ। ਤੁਸੀਂ ਇਹਨੂੰ ਪਲਾਜ਼ੋ ਬਣਾਉਣਾ, ਸਲਵਾਰ ਬਣਾਉਣੀ ਆ, ਕੁਝ ਵੀ ਬਣਵਾ ਸਕਦੇ ਹੋ। ਦੁਪੱਟੇ ਨੂੰ ਆਪਾਂ ਲੇਸਿਸ ਨਾਲ ਤਿਆਰ ਕੀਤਾ ਹੈਗਾ, ਦੇਖ ਸਕਦੇ ਹੋ ਤੁਸੀਂ। ਕਲਰ ਇਹਦੇ ਵਿੱਚ ਆਪਾਂ ਚਾਰ ਤਿਆਰ ਕਰੇ ਹੈਗੇ, ਦਿਖਾਉਣ ਲੱਗਿਆ, ਸਕਰੀਨਸ਼ਾਟ ਲੈ ਕੇ ਹੀ ਬੁਕਿੰਗ ਕਰਦੇ ਜਾਇਓ ਜੀ। ਆਫ ਕਲਰ ਆ ਗਿਆ ਜੀ ਔਰ ਇਹ ਗਾਜਰੀ ਕਲਰ ਬੋਲ ਸਕਦੇ ਹੋ। ਬਾਟਮ ਦਾ ਕੱਪੜਾ ਸੈਮੀ ਸਿਲਕ ਰਹੇਗਾ, ਦੁਪੱਟੇ ਦਾ ਚਿਨੌਨ ਰਹੇਗਾ, ਸ਼ਰਟ ਦਾ ਸਿਮਰ ਰਹੇਗਾ ਔਰ ਇਹ ਫਰੋਜੀ ਕਲਰ ਆ ਗਿਆ ਜੀ। ਇਸ ਇਹ ਤੁਹਾਨੂੰ ਦਿਖ ਹੀ ਰਿਹਾ ਹੈ, ਮਹਿੰਦੀ ਪੈਰਟ ਬੋਲ ਸਕਦੇ ਹਾਂ ਆਪਾਂ ਇਸ ਨੂੰ। ਪ੍ਰੋਪਰਲੀ ਹੈਂਡ ਵਰਕ ਆ। ਬੁਕਿੰਗ ਕਰਨ ਲਈ ਫਾਸਟ ਬੁਕਿੰਗ ਕਰਦੇ ਜਾਇਓ ਜੀ। ਨੰਬਰ ਆਪਣਾ ਦਿੱਤਾ ਗਿਆ ਸਕਰੀਨ ਦੇ ਉੱਤੇ, ਦੋਨੋਂ ਨੰਬਰ ਆਪਣੇ ਆ ਜੀ, ਉੱਤੇ ਤੁਸੀਂ ਬੁਕਿੰਗ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸਾਨੂੰ ਬੁਕਿੰਗ ਕਰਦੇ ਜਾਓ ਔਰ ਆਪਣੀ ਜੋ ਪੇਮੈਂਟ ਕਰਦੇ ਹੋ, ਉਸ ਦਾ ਕਰੀ ਹੋਈ ਪੇਮੈਂਟ ਦਾ ਸਕਰੀਨਸ਼ਾਟ ਜ਼ਰੂਰ ਸਾਨੂੰ ਦੇ ਦਿਆ ਕਰੋ ਜੀ, ਤਾਂ ਕਿ ਸਾਨੂੰ ਈਜ਼ੀ ਹੋ ਜਾਂਦਾ।